ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਸੋ ਕਿਸਾਨ ਵੀਰੋ, ਇਸ ਵੀਡੀਓ 'ਚ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਥੋੜ੍ਹੀ ਜਿਹੀ ਵੱਖਰੇ ਕਿਸਮ ਦੀ, ਕਿਉਂਕਿ ਕਣਕ, ਝੋਨਾ ਅਤੇ ਹੋਰ ਜਿਹੜੀਆਂ ਰਵਾਇਤੀ ਫਸਲਾਂ ਤੋਂ ਇਲਾਵਾ ਕੋਸ਼ਿਸ਼ ਹੈ ਕਿ ਤੁਹਾਡੇ ਨਾਲ ਜਿਹੜੀ ਹੈਗੀ ਖੇਤੀਬਾੜੀ ਬਾਰੇ ਹੋਰ ਜਾਣਕਾਰੀ ਵੱਖਰੇ ਕਿਸਮ ਦੀ, ਜਿਹਦੇ ਵਿੱਚ ਵੱਖਰੇ ਵੱਖਰੇ ਜਿਹੜੇ ਮਿੱਤਰ ਕੀਟ ਨੇ ਜਾਂ ਜਿਹੜੀਆਂ ਜੈਵਿਕ ਖਾਦਾਂ ਨੇ ਜਾਂ ਇਸ ਤੋਂ ਇਲਾਵਾ ਹੋਰ ਕੋਈ ਖੇਤੀ ਸੰਬੰਧੀ ਵੱਖਰੀ ਜਾਣਕਾਰੀ, ਤਾਂ ਕਿ ਤੁਹਾਨੂੰ ਜਿਹੜਾ ਖੇਤੀਬਾੜੀ ਬਾਰੇ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਗਿਆਨ ਹੋਣਾ ਚਾਹੀਦਾ ਅਤੇ ਆਪਾਂ ਨੂੰ ਇਹ ਗਿਆਨ ਲੈਣ ਦੀ ਵੱਧ ਤੋਂ ਵੱਧ ਕੋਸ਼ਿਸ਼ ਵੀ ਕਰਨੀ ਚਾਹੀਦੀ, ਤਾਂ ਕਿ ਆਪਾਂ ਖੇਤੀ ਨੂੰ ਚੰਗੀ ਤਰ੍ਹਾਂ ਸਮਝ ਸਕੀਏ ਅਤੇ ਆਉਣ ਵਾਲੇ ਖੇਤੀ ਦੇ ਬਦਲਾਅ ਦੇ ਵਿੱਚ ਵੀ ਸਾਨੂੰ ਜਿਹੜਾ ਹੈਗਾ ਕੋਈ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਸੋ ਜਿਹੜੇ ਨਵੇਂ ਕਿਸਾਨ ਵੀਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਹੋਰ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਵੱਧ ਤੋਂ ਵੱਧ ਅੱਗੇ ਜ਼ਰੂਰ ਪਹੁੰਚਾ ਦਿਆ ਕਰੋ। ਆਪਦੇ ਸੁਝਾਅ, ਕੀਮਤੀ ਤਜਰਬੇ ਮੇਰੇ ਨਾਲ ਜਿਹੜੇ ਹੈਗੇ ਥੱਲੇ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਿਆ ਕਰੋ, ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲ ਸਕੇ। ਸੋ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਸਾਨ ਵੀਰੋ, ਪਰ ਪਰਾਗਣ ਅਤੇ ਫਸਲੀ ਝਾੜ ਵਿੱਚ ਕੀੜੇ ਮਕੌੜਿਆਂ ਦਾ ਮਹੱਤਵ। ਆਮ ਤੌਰ 'ਤੇ ਜਿਹੜਾ ਹੈਗਾ ਆਪਾਂ ਨੂੰ ਇਹ ਜ਼ਿਆਦਾ ਡੂੰਘਾਈ ਦੇ ਵਿੱਚ ਜਾਣਕਾਰੀ ਨਹੀਂ ਹੁੰਦੀ ਜਾਂ ਗਾਹੇ ਬਗਾਹੇ ਜਿਹੜਾ ਹੈਗਾ ਕਿਸਾਨ ਵੀਰ ਇਹਦੇ ਬਾਰੇ ਆਪਾਂ ਅਣਗੌਲਿਆ ਕਰ ਦਿੰਦੇ ਹਾਂ, ਪਰ ਇਹ ਕੀੜੇ ਮਕੌੜਿਆਂ ਦਾ ਜਿਹੜਾ ਫਸਲਾਂ ਦੇ ਪਰ ਪਰਾਗਣ ਵਿੱਚ ਹਵਾ ਅਤੇ ਜੀਵ ਜੰਤੂਆਂ ਦਾ ਮੁੱਖ ਰੋਲ ਹੁੰਦਾ, ਖਾਸ ਤੌਰ 'ਤੇ ਜਿਹੜੀਆਂ ਸਬਜ਼ੀਆਂ ਨੇ ਜਾਂ ਫਲ ਨੇ ਜਾਂ ਜਿਨ੍ਹਾਂ ਦੇ ਵਿੱਚ ਕ੍ਰੋਸ ਪੋਲੀਨੇਸ਼ਨ ਹੁੰਦਾ ਉੱਥੇ। ਦੁਨੀਆ ਭਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਫਲ, ਸਬਜ਼ੀਆਂ ਅਤੇ ਅਨਾਜ ਦੀ ਕੁੱਲ ਪੈਦਾਵਾਰ ਦਾ 35% ਹਿੱਸਾ ਕਿਸਾਨ ਵੀਰੋ ਜਿਹੜੇ ਪਰ ਪਰਾਗਣ ਵਿੱਚ ਹਿੱਸਾ ਪਾਉਣ ਵਾਲੇ ਕੀੜੇ ਮਕੌੜੇ ਆ, ਜਿਹਦੇ ਵਿੱਚ ਸ਼ਹਿਦ ਦੀਆਂ ਮੱਖੀਆਂ ਜਾਂ ਹੋਰ ਕਿਸਮ ਦੀਆਂ ਮੱਖੀਆਂ, ਜਿਨ੍ਹਾਂ ਦਾ ਦੁਨੀਆ ਭਰ ਵਿੱਚ ਲਗਭਗ 4000 ਤੋਂ ਵੱਧ ਕਿਸਮਾਂ। ਇਹ ਤੋਂ ਇਲਾਵਾ ਤਿਤਲੀਆਂ, ਪਤੰਗੇ ਅਤੇ ਪੰਛੀਆਂ ਦਾ ਵੀ ਅਹਿਮ ਰੋਲ ਹੈ, ਜਿਸ ਵਿੱਚ 90% ਹਿੱਸਾ ਇਕੱਲੀ ਸ਼ਹਿਦ ਦੀ ਮੱਖੀ ਦਾ ਕਿਸਾਨ ਵੀਰੋ ਇਹਦੇ ਵਿੱਚ ਪਰ ਪਰਾਗਣ ਦੇ ਵਿੱਚ। ਅਨਾਜਾਂ ਵਿੱਚ ਖਾਸ ਕਰ ਜਿਹੜੀ ਕਣਕ ਅਤੇ ਝੋਨਾ, ਇਹਦੇ ਵਿੱਚ ਪਰ ਪਰਾਗਣ ਜਿਹੜਾ ਇੱਕ ਹੀ ਫੁੱਲ 'ਚ ਹੁੰਦਾ, ਕਿਉਂਕਿ ਇਹ ਸੈਲਫ ਪੋਲੀਨੇਟਰ ਕ੍ਰੌਪਸ ਨੇ ਅਤੇ ਇਹਨਾਂ 'ਚ ਨਰ ਅਤੇ ਮਾਦਾ ਭਾਗ ਇੱਕ ਹੀ ਫੁੱਲ 'ਚ ਹੁੰਦਾ। ਸੋ ਇਹਨਾਂ 'ਚ ਕੋਈ ਬਹੁਤਾ ਜ਼ਿਆਦਾ ਫਰਕ ਇਹਨਾਂ ਨਾਲ ਨਹੀਂ ਪੈਂਦਾ, ਪਰੰਤੂ ਜਿਹੜੇ ਬਾਗ ਹੈ ਜਾਂ ਸਬਜ਼ੀਆਂ ਨੇ, ਖਾਸ ਤੌਰ 'ਤੇ ਜਿਨ੍ਹਾਂ ਦੇ ਵਿੱਚ ਟਮਾਟਰ, ਮਿਰਚਾਂ, ਸ਼ਿਮਲਾ ਮਿਰਚ, ਕੱਦੂ ਜਾਤੀ ਦੀਆਂ ਸਬਜ਼ੀਆਂ, ਜਿਨ੍ਹਾਂ ਦਾ ਹੁਣ ਸੀਜ਼ਨ ਵੀ ਚੱਲ ਰਿਹਾ ਹੈ, ਖਾਸ ਤੌਰ 'ਤੇ ਕੱਦੂ ਜਾਤੀ ਦੀਆਂ ਜਿਹੜੀਆਂ ਵੱਲਾਂ ਨੇ ਜਾਂ ਬੂਟੇ ਜਿਹੜੇ ਲਾਏ ਹੁੰਦੇ ਜਿਹਦੇ ਵਿੱਚ ਚੱਪਣ ਕੱਦੂ ਆ ਜਾਂਦੇ ਆ, ਇਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਕ੍ਰੋਸ ਪੋਲੀਨੇਸ਼ਨ ਹੁੰਦੀ, ਜਿਨ੍ਹਾਂ ਵਿੱਚ ਨਰ ਅਤੇ ਮਾਦਾ ਵੱਖ-ਵੱਖ ਫੁੱਲਾਂ ਦੇ ਵਿੱਚ ਹੁੰਦੇ ਆ ਅਤੇ ਇਹਨਾਂ ਦੀ ਪੈਦਾਵਾਰ ਆ ਜਿਹੜੀ ਹਵਾ ਅਤੇ ਇਹਨਾਂ ਕੀਟ ਪਤੰਗਿਆਂ ਦੇ ਉੱਤੇ ਹੀ ਨਿਰਭਰ ਕਰਦੀ ਹੈ। ਪਰੰਤੂ ਜਿਹੜੀ ਇਹ ਕੁਦਰਤੀ ਕਿਰਿਆ ਜਿਹੜੀ ਚੱਲਦੀ ਰਹਿੰਦੀ ਆ, ਆਮ ਤੌਰ 'ਤੇ ਆਪਾਂ ਨੂੰ ਜਿਹੜਾ ਹੈਗਾ ਇਹਦਾ ਪਤਾ ਨਹੀਂ ਲੱਗਦਾ ਜਾਂ ਆਪਾਂ ਇਹਦੇ ਵੱਲ ਖਾਸ ਤੌਰ 'ਤੇ ਧਿਆਨ ਨਹੀਂ ਦਿੰਦੇ। ਜਦੋਂ ਆਪਾਂ ਨੂੰ ਜਿਹੜੇ ਆਮ ਤੌਰ 'ਤੇ ਜਿਹੜੇ ਕੀਟ ਪਤੰਗੇ ਇਹ ਨਜ਼ਰ ਆਉਂਦੇ ਫੁੱਲਾਂ 'ਤੇ ਮੰਡਰਾਉਂਦੇ, ਇਹ ਜਿਹੜੇ ਪਰ ਪਰਾਗਣ ਵਾਲੇ ਜੀਵ ਹੈ ਕਿਸਾਨ ਵੀਰੋ, ਦੁਨੀਆ ਦੇ ਵਿੱਚ ਲਗਭਗ 1 ਲੱਖ ਕਿਸਮਾਂ ਦੇ ਟੋਟਲ, ਜਿਨ੍ਹਾਂ ਦਾ ਵੀ ਜ਼ਿਆਦਾਤਰ ਜਿਹੜੀਆਂ ਮੱਖੀਆਂ ਦੀਆਂ ਕਿਸਮਾਂ ਨੇ। ਅਤੇ ਇਹਨਾਂ ਤੋਂ ਬਿਨਾਂ ਆਪਾਂ ਫਲ, ਫੁੱਲ, ਸਬਜ਼ੀਆਂ ਦੀ ਪੈਦਾਵਾਰ ਬਾਰੇ ਬਿਲਕੁਲ ਨਹੀਂ ਸੋਚ ਸਕਦੇ। ਜੇ ਇਹ ਜੀਵ ਜੰਤੂ ਹੈਗੇ ਤਾਂ ਹੀ ਜਿਹੜਾ ਹੈਗਾ ਇਹਨਾਂ ਦੀ ਪੈਦਾਵਾਰ ਹੋ ਸਕਦੀ ਹੈ। ਕਈ ਵਾਰ ਆਪਾਂ ਦੇਖਦੇ ਜਦੋਂ ਹੁਣ ਮੌਸਮੀ ਜਿਹੜੀਆਂ ਸਬਜ਼ੀਆਂ ਖਾਸ ਤੌਰ 'ਤੇ ਜਦੋਂ ਫੁੱਲ ਆਉਂਦੇ ਆ, ਜਾਂ ਸਰ੍ਹੋਂ ਦੇ ਵਿੱਚ ਵੀ ਆਪਾਂ ਦੇਖੀਏ ਕਈ ਵਾਰ ਫੁੱਲ ਆਉਂਦੇ ਤਾਂ ਉੱਤੇ ਸ਼ਹਿਦ ਦੀਆਂ ਮੱਖੀਆਂ ਮੰਡਰਾਉਂਦੀਆਂ ਨੇ, ਭਰਿੰਡਾਂ ਮੰਡਰਾਉਂਦੀਆਂ ਨੇ। ਸ਼ਹਿਦ ਦੀਆਂ ਮੱਖੀਆਂ ਦਾ ਆਪਣਾ ਵੀ ਮੋਟਿਵ ਹੁੰਦਾ, ਉਹਨਾਂ ਨੇ ਜਿਹੜਾ ਹੈਗਾ ਸ਼ਹਿਦ ਇਕੱਠਾ ਕਰਨਾ ਜਿਹੜੇ ਫੁੱਲਾਂ ਦੇ ਉੱਤੋਂ ਖਾਸ ਤੌਰ 'ਤੇ। ਅਤੇ ਇਹ ਜਿਹੜੀਆਂ ਗਾਹੇ ਬਗਾਹੇ ਕਿਸਾਨ ਦੀ ਮਦਦ ਵੀ ਕਰਦੀਆਂ ਪਰ ਪਰਾਗਣ ਦੇ ਵਿੱਚ। ਅਤੇ ਇਹ ਜਿਹੜੇ ਪਰਾਗ ਕਣ ਹੈ, ਇਹਨਾਂ ਨੂੰ ਜਿਹੜੇ ਮਾਦਾ ਭਾਗ ਤੱਕ ਲੈ ਕੇ ਜਾਂਦੀਆਂ ਨਰ ਭਾਗ ਤੋਂ, ਜਿੱਥੇ ਕਿ ਜਿਹੜਾ ਪੋਲੀਨੇਸ਼ਨ ਹੁੰਦਾ, ਪਰ ਪਰਾਗਣ ਹੁੰਦਾ, ਅਤੇ ਉਹਦੇ ਨਾਲ ਜਿਹੜਾ ਫਲ ਬਣਦਾ, ਫੁੱਲ ਤੋਂ ਫਲ ਬਣਦਾ। ਸਬਜ਼ੀਆਂ ਜਾਂ ਬਾਗਾਂ ਵਾਲੇ ਏਰੀਏ ਦੇ ਵਿੱਚ ਜਿਹੜੇ ਅਗਾਂਹ ਵਧੂ ਕਿਸਾਨ ਵੀਰ ਹੈ, ਉਹ ਜਿਹੜੇ ਤੁਸੀਂ ਦੇਖਿਆ ਹੋਊਗਾ ਆਮ ਤੌਰ 'ਤੇ ਝਾੜ ਵਧਾਉਣ ਲਈ ਸ਼ਹਿਦ ਦੀਆਂ ਮੱਖੀਆਂ ਦੇ ਡੱਬੇ ਜਿਹੜੇ ਬਾਗਾਂ ਦੇ ਆਲੇ ਦੁਆਲੇ 'ਚ ਰੱਖਦੇ ਆ, ਜਿਸ ਨਾਲ ਜਿਹੜਾ ਪਰ ਪਰਾਗਣ ਹੈ, ਇਹਨਾਂ ਦੀ ਗਿਣਤੀ ਜਿਹੜੇ ਕੀਟਾਂ ਦੀ ਗਿਣਤੀ ਵਧਣ ਦੇ ਨਾਲ ਮੱਖੀਆਂ ਜਦੋਂ ਜ਼ਿਆਦਾ ਹੋਣਗੀਆਂ ਤਾਂ ਪਰ ਪਰਾਗਣ ਵੀ ਜ਼ਿਆਦਾ ਹੋਊਗਾ ਅਤੇ ਜਿਹਦੇ ਨਾਲ ਫੁੱਲ ਫਲ ਜ਼ਿਆਦਾ ਆਊਗਾ ਅਤੇ ਝਾੜ ਵੀ ਵੱਧਦਾ। ਪਰੰਤੂ ਜਿਹੜਾ ਜੇਕਰ ਆਪਾਂ ਗੱਲ ਕਰੀਏ ਹੁਣ ਜਿਹੜੇ ਕੀਟਨਾਸ਼ਕ ਜ਼ਹਿਰਾਂ ਦੀ ਜਿਹੜੀ ਆਮ ਤੌਰ 'ਤੇ ਜ਼ਿਆਦਾ ਵਰਤੋਂ ਹੁੰਦੀ ਹੈ ਜਾਂ ਸਪਰੇਆਂ ਜਿਹੜੀਆਂ ਹੈਗੀਆਂ ਬੇਟਾਈਮੀਆਂ ਹੋ ਜਾਂਦੀਆਂ, ਤਾਂ ਉਹਦੇ ਨਾਲ ਕੀਟ ਪਤੰਗਿਆਂ ਦਾ ਇਹਨਾਂ ਦਾ ਨੁਕਸਾਨ ਹੁੰਦਾ। ਜੇ ਆਪਾਂ ਉਦਾਹਰਨ ਦੇ ਤੌਰ 'ਤੇ ਗੱਲ ਕਰੀਏ, ਤਿਤਲੀ ਜਿਹੜੀ ਮਨਾਰਕ ਬਟਰਫਲਾਈ ਹੈ, ਜੋ ਕਿ ਆਪਾਂ ਪਹਿਲੇ ਸਾਲਾਂ 'ਚ ਜਿਹੜੇ ਸਮਿਆਂ ਦੇ ਵਿੱਚ ਦੇਖਦੇ ਹੁੰਦੇ ਬਰਸੀਨ ਦੇ ਜਦੋਂ ਫੁੱਲ ਆਉਂਦੇ ਸੀ, ਆਮ ਤੌਰ 'ਤੇ ਆਪਾਂ ਨੂੰ ਵਾਧੂ ਜਿਹੜੀਆਂ ਤਿਤਲੀਆਂ ਉੱਡਦੀਆਂ ਨਜ਼ਰ ਆਉਂਦੀਆਂ ਸੀਗੀਆਂ। ਪਰੰਤੂ ਹੁਣ 90% ਜਿਹੜੀ ਆਬਾਦੀ ਇਹਨਾਂ ਦੀ ਕੀਟਨਾਸ਼ਕਾਂ ਦੇ ਜ਼ਹਿਰਾਂ ਦੇ ਅਸਰ ਨਾਲ ਜਿਹੜੀ ਖਤਮ ਹੋ ਗਈ ਹੈ ਅਤੇ ਸਪਰੇਆਂ ਦੇ ਨਾਲ ਜਿਹੜੀਆਂ ਹੈਗੀਆਂ ਸ਼ਹਿਦ ਦੀਆਂ ਮੱਖੀਆਂ ਦਾ ਵੀ ਕਾਫੀ ਨੁਕਸਾਨ ਅੱਜ ਕੱਲ੍ਹ ਹੁੰਦਾ ਅਤੇ ਇਹਨਾਂ ਦੀ ਗਿਣਤੀ ਵੱਧ ਰਹੀ ਹੈ। ਸੋ ਆਪਾਂ ਨੂੰ ਜਿਹੜਾ ਕੁਛ ਪੁਆਇੰਟ ਇਹਦੇ ਵਿੱਚ ਕਿਸਾਨ ਵੀਰੋ ਧਿਆਨ 'ਚ ਰੱਖਣੇ ਚਾਹੀਦੇ ਆ, ਤਾਂ ਕਿ ਜਿਹੜਾ ਆਪਾਂ ਨੂੰ ਫਸਲੀ ਪੈਦਾਵਾਰ ਵੀ ਵਧੀਆ ਹੋਵੇ ਅਤੇ ਜਿਹੜਾ ਇਹਨਾਂ ਦਾ ਨੁਕਸਾਨ ਨਾ ਹੋਵੇ, ਜਿਹਦੇ ਵਿੱਚ ਸਿਫਾਰਸ਼ ਅਨੁਸਾਰ ਆਪਾਂ ਕੀਟਨਾਸ਼ਕ ਵਰਤੀਏ ਅਤੇ ਜੇ ਆਪਣਾ ਬਿਨਾਂ ਕੀਟਨਾਸ਼ਕ ਜ਼ਹਿਰ ਦੀ ਸਪਰੇਅ ਤੋਂ ਸਰਦਾ ਤਾਂ ਆਪਾਂ ਉਹਦੇ ਵਿੱਚ ਕੋਸ਼ਿਸ਼ ਕਰੀਏ ਸਪਰੇਅ ਨਾ ਕਰੀਏ। ਸਪਰੇਅ ਕਰਨ ਦੀ ਕੋਸ਼ਿਸ਼ ਕਰੋ ਸ਼ਾਮ ਵੇਲੇ ਕਰੀਏ, ਤਾਂ ਕਿ ਜਿਹੜੇ ਆ ਇਹ ਕੀਟ ਪਤੰਗੇ ਫਸਲਾਂ ਦੇ ਫੁੱਲਾਂ ਦੇ ਉੱਤੇ ਨਹੀਂ ਹੁੰਦੇ, ਦਿਨ ਦੇ ਸਮੇਂ ਹੁੰਦੇ ਆ। ਸ਼ਾਮ ਨੂੰ ਸਪਰੇਅ ਕਰਾਂਗੇ ਤਾਂ ਆਪਾਂ ਉਦੋਂ ਨਹੀਂ ਮਿਲਣਗੇ। ਮੋਟਰਾਂ ਦੇ ਖੇਤਾਂ ਦੇ ਆਲੇ ਦੁਆਲੇ ਖਾਸ ਕਿਸਮ ਦੇ ਜਿਹੜੇ ਮੌਸਮੀ ਫਲ ਜ਼ਰੂਰ ਲਾਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਧੰਨਵਾਦ ਜੀ।